ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਅਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੇ ਜਲੰਧਰ 'ਚ Press Conference ਕਰ ਵੱਡਾ ਖੁਲਾਸਾ ਕੀਤਾ। ਖਹਿਰਾ ਨੇ Press Conference ਕਰ ਦੱਸਿਆ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ 'ਚ 13 ਸੀਟਾਂ 'ਚੋਂ 9 ਸੀਟਾਂ ਉੱਪਰ ਸਹਿਮਤੀ ਬਣ ਗਈ ਹੈ, ਜਿਸ ਵਿੱਚੋਂ 3 ਸੀਟਾਂ ਬਹੁਜਨ ਸਮਾਜ ਪਾਰਟੀ ਨੂੰ ਦਿੱਤੀਆਂ ਗਈਆਂ ਹਨ ਅਤੇ ਪੰਜਾਬ ਮੰਚ ਦੇ ਧਰਮਵੀਰ ਗਾਂਧੀ ਨੂੰ ਪਟਿਆਲਾ ਤੋਂ ਇੱਕ ਸੀਟ ਦਿੱਤੀ ਗਈ ਹੈ। 3 ਸੀਟਾਂ ਲੋਕ ਇਨਸਾਫ ਪਾਰਟੀ ਨੂੰ ਦਿੱਤੀਆਂ ਗਈਆਂ ਹਨ, ਲੁਧਿਆਣਾ, ਫਤਿਹਗੜ੍ਹ ਸਾਹਿਬ, ਅੰਮ੍ਰਿਤਸਰ। 2 ਸੀਟਾਂ ਸਾਨੂੰ ਖੁਦ ਪੰਜਾਬ ਏਕਤਾ ਪਾਰਟੀ ਨੂੰ ਮਿਲੀਆਂ ਨੇ, ਫਰੀਦਕੋਟ ਅਤੇ ਬਠਿੰਡਾ। 4 ਸੀਟਾਂ ਅਜੇ ਬਾਕੀ ਨੇ। ਜਿਹੜੀਆਂ ਪਾਰਟੀਆਂ ਐਂਟੀ ਕਾਂਗਰਸ ਨੇ, ਉਹਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਇਹ ਸੀਟਾਂ ਉਹਨਾਂ ਲਈ ਨੇ।
ਪਹਿਲਾਂ 9 ਸੁਣ ਲਓ ਤੁਸੀਂ, ਜਸਟ ਤੁਹਾਡੀ ਜਾਣਕਾਰੀ ਵਾਸਤੇ। ਤਿੰਨ ਸੀਟਾਂ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਐਲੋਕੇਟ ਕੀਤੀਆਂ ਨੇ, ਇੱਕ ਅਨੰਦਪੁਰ ਸਾਹਿਬ, ਇੱਕ ਹੁਸ਼ਿਆਰਪੁਰ ਤੇ ਇੱਕ ਜਲੰਧਰ। ਇਸ ਤੋਂ ਬਾਅਦ ਪੰਜਾਬ ਮੰਚ ਦੇ ਡਾਕਟਰ ਧਰਮਵੀਰ ਗਾਂਧੀ ਨੂੰ ਇੱਕ ਪਟਿਆਲਾ ਦੀ ਸੀਟ ਐਲੋਕੇਟ ਕੀਤੀ ਹੈ। ਇਸ ਤੋਂ ਇਲਾਵਾ ਤਿੰਨ ਸੀਟਸ ਲੋਕ ਇਨਸਾਫ ਪਾਰਟੀ ਨੂੰ, ਲੁਧਿਆਣਾ, ਫਤਿਹਗੜ੍ਹ ਸਾਹਿਬ ਐਂਡ ਅੰਮ੍ਰਿਤਸਰ, ਔਰ ਦੋ ਸੀਟਸ ਅਸੀਂ ਆਪ ਪੰਜਾਬ ਏਕਤਾ ਪਾਰਟੀ, ਫਰੀਦਕੋਟ ਐਂਡ ਬਠਿੰਡਾ। ਚਾਰ ਸੀਟਾਂ ਜਿਹੜੀਆਂ ਬਕਾਇਆ ਛੱਡੀਆਂ ਨੇ, ਇੱਕ ਫਿਰੋਜ਼ਪੁਰ, ਇੱਕ ਖਡੂਰ ਸਾਹਿਬ, ਇੱਕ ਅੰਮ੍ਰਿਤਸਰ ਤੇ ਇੱਕ ਗੁਰਦਾਸਪੁਰ। ਇਹ ਅਸੀਂ ਖਾਲੀ ਇਸ ਲਈ ਛੱਡੀਆਂ ਨੇ, ਸੰਗਰੂਰ, ਸੌਰੀ, ਸੰਗਰੂਰ। ਇਹ ਅਸੀਂ ਖਾਲੀ ਇਸ ਲਈ ਛੱਡੀਆਂ ਨੇ, ਅੰਮ੍ਰਿਤਸਰ ਸੌਰੀ ਰਿਪੀਟ ਹੋ ਗਿਆ, ਮਾਈਨਸ ਅੰਮ੍ਰਿਤਸਰ, ਸੰਗਰੂਰ, ਗੁਰਦਾਸਪੁਰ, ਖਡੂਰ ਸਾਹਿਬ ਐਂਡ ਫਿਰੋਜ਼ਪੁਰ। ਇਹ ਅਸੀਂ ਇਸ ਲਈ ਛੱਡੀਆਂ ਤਾਂ ਕਿ ਸਾਡੇ ਨਾਲ ਜਿਹੜੇ ਹੋਰ like minded anti Congress, anti Akali BJP, ਚਾਹੇ ਉਹ ਇੰਡੀਵਿਜੂਅਲਸ ਨੇ, ਚਾਹੇ ਉਹ ਪਾਰਟੀਆਂ ਨੇ, ਉਹ ਸਾਡੇ ਨਾਲ ਇਸ ਗੱਠਜੋੜ ਵਿੱਚ ਉਹਨਾਂ ਨੂੰ ਅਸੀਂ ਸੱਦਾ ਦਿੰਨੇ ਆ।
ਨਾਲ ਹੀ ਖਹਿਰਾ ਨੇ ਕਿਹਾ ਕਿ ਅਸੀਂ ਟਕਸਾਲੀ ਆਗੂਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਮੁੜ ਵਿਚਾਰ ਕਰਨ। ਖਹਿਰਾ ਨੇ ਕਿਹਾ ਕਿ ਉਹ ਬਿਨਾਂ ਵਿਚਾਰ ਵਟਾਂਦਰਾ ਕੀਤੇ ਆਨੰਦਪੁਰ ਸਾਹਿਬ ਤੋਂ ਉਹਨਾਂ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਸੀ, ਪਰ ਉੱਥੇ ਬਹੁਜਨ ਸਮਾਜ ਪਾਰਟੀ ਦਾ ਆਧਾਰ ਚੰਗਾ ਸੀ।
ਔਰ ਟਕਸਾਲੀ ਅਕਾਲੀ ਦਲ ਨੂੰ ਮੇਰੀ ਅਪੀਲ ਆ ਕਿ ਉਹ ਇਸ ਅਲਾਇੰਸ ਵਿੱਚ ਮੁੜ ਵਿਚਾਰ ਕਰਨ। ਅਸੀਂ ਉਹਨਾਂ ਨੂੰ ਗਵਾਉਣਾ ਵੀ ਨਹੀਂ ਚਾਹੁੰਦੇ ਸੀ, ਅਸੀਂ ਉਹਨਾਂ ਨੂੰ ਹਟਾਉਣਾ ਵੀ ਨਹੀਂ ਚਾਹੁੰਦੇ ਸੀ, ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਇੱਕ ਤਰਫਾ ਯੂਨੀਲੈਟਰਲੀ ਅਨੰਦਪੁਰ ਸਾਹਿਬ ਸੀਟ ਤੋਂ ਆਪਣਾ ਉਮੀਦਵਾਰ ਐਲਾਨ ਕਰਤਾ, ਜਦ ਕਿ ਉਹ ਗੱਠਜੋੜ ਨਾਲ ਗੱਲਬਾਤ ਕਰ ਰਹੇ ਸੀ। ਇੱਕ ਪਾਸੇ ਗੱਲ ਹਲੇ ਖਤਮ ਨਹੀਂ ਸੀ ਹੋਈ, ਗੱਲਬਾਤ ਦੇ ਦੌਰਾਨ ਹੀ ਉਹਨਾਂ ਨੇ ਜਿਹੜਾ ਆਪਣਾ ਉਮੀਦਵਾਰ ਐਲਾਨ ਕਰਤਾ, that was uncalled for। ਔਰ ਅਸੀਂ ਸਮਝਦੇ ਕਿ ਉਹਦੇ ਤੇ ਬਹੁਜਨ ਸਮਾਜ ਪਾਰਟੀ ਦਾ ਜ਼ਿਆਦਾ ਅਧਿਕਾਰ ਸੀ ਸੀਟ the, given the figures and the votes polled in 2017 and 2014 and 2009। ਉੱਥੇ ਬਹੁਜਨ ਸਮਾਜ ਪਾਰਟੀ ਦਾ ਇਹਨਾਂ ਅਸੈਂਬਲੀ ਸੀਟਾਂ ਤੇ ਥੱਲੇ ਅਨੰਦਪੁਰ ਵਿੱਚ ਠੀਕ ਆਧਾਰ ਨਜ਼ਰ ਆ ਰਿਹਾ ਸੀਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।